ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਅੰਮ੍ਰਿਤਸਰ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਨੋ ਟੋਲਰੈਂਸ ਪਾਲਿਸੀ ਦੇ ਤਹਿਤ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਦੇ ਵੱਖ-ਵੱਖ ਏਰੀਆਜ਼ ਦੇ ਵਿੱਚ ਖਾਸ ਤੌਰ ਤੇ ਜੋ ਨਸ਼ਿਆਂ ਦੇ ਹੌਟਸਪੌਟਸ ਨੇ, ਉਹਨਾਂ ਤੇ ਕਾਸੋ ਆਪਰੇਸ਼ਨਸ ਕੀਤੇ ਜਾ ਰਹੇ ਨੇ। ਡਿਊਰਿੰਗ ਕਾਸੋ ਆਪਰੇਸ਼ਨਸ ਲੋਕਾਂ ਵੱਲੋਂ ਸਾਨੂੰ ਅਲੱਗ-ਅਲੱਗ ਤਰੀਕੇ ਨਾਲ ਅਨੋਨਿਮਸ ਹੋ ਕੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਹ ਉਹਨਾਂ ਦੇ ਏਰੀਏ ਵਿੱਚ ਇਹ ਨਾਮ ਜਾਂ ਸਰਗਨਾ ਜ਼ਿਆਦਾ ਤੌਰ ਤੇ ਐਕਟਿਵ ਨੇ, ਜੋ ਕਿ ਨਸ਼ੇ ਦਾ ਕਾਰੋਬਾਰ ਕਰਦੇ ਨੇ। ਇਸ ਦੇ ਤਹਿਤ ਜੋ ਮੁਹਿੰਮ ਚਲਾਈ ਗਈ ਸੀ, ਇਸ ਤੋਂ ਬਾਅਦ ਸਾਡੇ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਹੈ। ਨਾਕਾਬੰਦੀ ਤੇ ਮੁਲਾਜ਼ਮਾਂ ਨੂੰ ਖਾਸ ਤੌਰ ਤੇ ਨਸ਼ਿਆਂ ਦੇ ਲਈ ਹਦਾਇਤਾਂ ਦਿੱਤੀਆਂ ਗਈਆਂ ਕਿ ਹਰ ਨਾਕੇ ਤੇ ਸਰਚ ਕੀਤੀ ਜਾਵੇ, ਖਾਸ ਤੌਰ ਤੇ ਨਸ਼ਿਆਂ ਨੂੰ ਮੁੱਖ ਰੱਖਦੇ ਹੋਏ, ਜਿਸ ਦੇ ਤਹਿਤ ਐਸਐਚਓ ਰਣਜੀਤ ਐਵਨਿਊ ਤੇ ਉਹਨਾਂ ਦੀ ਟੀਮ ਵੱਲੋਂ ਅ, ਨਸ਼ਿਆਂ ਦੇ ਖਿਲਾਫ ਬਹੁਤ ਵੱਡੇ ਲੈਵਲ ਤੇ ਕੰਮ ਕੀਤਾ ਗਿਆ। ਇਸ ਦੇ ਤਹਿਤ ਇਹਨਾਂ ਵੱਲੋਂ ਵੱਖਰੇ ਵੱਖਰੇ ਤਿੰਨ ਮੁਕੱਦਮੇ ਦਰਜ ਕੀਤੇ ਗਏ ਨੇ, ਜੋ ਕਿ ਇਹਨਾਂ ਦੇ ਏਰੀਏ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰ ਰਹੇ ਸਨ। ਇਸ ਵਿੱਚ ਪਹਿਲਾ ਨਾਮ ਆ ਜੀ ਜੋ ਅੱਸੀ ਬਟਾ ਚੌਵੀ ਮੁਕੱਦਮਾ, ਰਵੀ ਉਰਫ ਨਿੰਜਾ, ਜੋ ਕਿ ਕਰਮਪੁਰੇ ਦਾ ਰਹਿਣ ਵਾਲਾ ਵਾ ਤੇ ਰਣਜੀਤ ਐਵਨਿਊ ਦੇ ਲਾਲ ਕੁਆਟਰਸ ਇਧਰਲੇ ਏਰੀਏ ਦੇ ਵਿੱਚ ਵੀ ਨਸ਼ੇ ਦੀ ਸਪਲਾਈ ਕਰਦਾ ਸੀ। ਇਸ ਨੂੰ ਅ, ਕਾਬੂ ਕਰਕੇ ਇਸ ਕੋਲੋਂ ਸੌ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਇਸ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮਾ ਰਜਿਸਟਰ ਕੀਤਾ ਗਿਆ ਹੈ। ਜੋ ਦੂਸਰਾ ਮੁਕੱਦਮਾ ਹੈ, ਇਹ ਐਫ I R number ਬਿਆਸੀ ਬਟਾ ਚੌਵੀ, ਜੋ ਕਿ ਰਾਜ ਉਰਫ ਰਾਜਾ, ਇਹ ਵੀ ਕਰਮਪੁਰੇ ਦਾ ਰਹਿਣ ਵਾਲਾ ਵਾ। ਇਹ ਵੀ ਅ, ਮਜੀਠਾ ਰੋਡ ਥਾਣੇ ਦੇ ਏਰੀਏ 'ਚ, ਰਣਜੀਤ ਐਵਨਿਊ ਥਾਣੇ ਦੇ ਏਰੀਏ ਦੇ ਵਿੱਚ ਕਾਫੀ ਵੱਡੀ ਮਾਤਰਾ ਵਿੱਚ ਕੰਮ ਕਰ ਰਿਹਾ ਸੀ। ਇਸ ਨੂੰ ਕਾਬੂ ਕੀਤਾ ਗਿਆ ਤੇ ਇਸ ਕੋਲੋਂ ਪਚਾਸੀ ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ। ਜੋ ਤੀਸਰਾ ਮੁਕੱਦਮਾ ਇਹ ਪਚਾਸੀ ਬਟਾ ਚੌਵੀ ਹੈ। ਇਸ ਵਿੱਚ ਸੰਦੀਪ ਉਰਫ ਮਿੱਠੂ, ਜੋ ਕਿ ਅ, ਫੈਜ਼ਪੁਰੇ ਦਾ ਰਹਿਣ ਵਾਲਾ ਵਾ ਤੇ ਇਹ ਵੀ ਅ, ਇੱਧਰ ਮਜੀਠਾ ਰੋਡ ਦੇ ਏਰੀਏ ਤੇ ਰਣਜੀਤ ਐਵਨਿਊ ਦੇ ਏਰੀਏ 'ਚ ਕਾਫੀ ਕੰਮ ਕਰ ਰਿਹਾ ਸੀ। ਇਸ ਕੋਲੋਂ ਇੱਕ ਸੌ ਦਸ ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ ਹੈ। ਜੋ ਇਹ ਤਿੰਨੇ ਮੁਕੱਦਮੇ ਨੇ ਜੀ, ਇਸ ਵਿੱਚ ਅਸੀਂ ਪੂਰੀ ਡੂੰਘਾਈ ਨਾਲ ਤਫਤੀਸ਼ ਚੱਲ ਰਹੀ ਹੈ। ਇਸ ਵਿੱਚ ਜਿਸ ਜਗ੍ਹਾ ਤੋਂ ਇਹ ਅ, ਜੋ ਇਹ ਹੈਰੋਇਨ ਸਮੱਗਰੀ ਹੈ ਇਹ ਲੈ ਕੇ ਆਉਂਦੇ ਸੀ, ਅਸੀਂ ਬੈਕਵਰਡ ਲਿੰਕੇਜਸ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਦੇ ਨਾਮ ਆਏ ਉਹਨਾਂ ਨੂੰ ਵੀ ਨੋਮੀਨੇਟ ਕੀਤਾ ਵਾ। ਉਹ ਉਸ ਤੇ ਸਾਡਾ ਆਪਰੇਸ਼ਨ ਹਜੇ ਚੱਲ ਰਿਹਾ ਵਾ। ਅਸੀਂ ਉਹਨਾਂ ਦੇ ਨਾਮ ਤਾਂ ਹਜੇ ਰਿਵੀਲ ਨਹੀਂ ਕਰ ਸਕਦੇ, ਪਰ ਬਹੁਤ ਜਲਦੀ ਜਿਹੜੇ ਬਿਗ ਫਿਸ਼ਸ ਜਿਹਨਾਂ ਨੂੰ ਬੋਲਿਆ ਜਾਂਦਾ ਕਿ ਜੋ ਵੱਡੇ ਲੈਵਲ ਤੇ ਕੰਮ ਕਰਦੇ ਨੇ, ਜਿਨ੍ਹਾਂ ਕੋਲੋਂ ਇਹੋ ਜਿਹੇ ਤਸਕਰ ਨਸ਼ਾ ਲੈ ਕੇ ਵੇਚਦੇ ਨੇ, ਉਹਨਾਂ ਦੇ ਖਿਲਾਫ ਵੀ ਅਸੀਂ ਸਾਡਾ ਆਪਰੇਸ਼ਨ ਕੋਵਰਟ ਆਪਰੇਸ਼ਨ ਚੱਲ ਰਿਹਾ ਵਾ। ਬਹੁਤ ਜਲਦੀ ਉਹਨਾਂ ਨੂੰ ਵੀ ਇਹਦੇ ਵਿੱਚ ਅਰੈਸਟ ਕਰਕੇ ਉਹਨਾਂ ਕੋਲੋਂ ਵੀ ਵੱਡੀ ਰਿਕਵਰੀ ਕੀਤੀ ਜਾਊਗੀ ਜੀ।
ਸਰ, ਬਰਾਮਦ ਕੀਤੀ ਸਾਰੀ ਇੱਕੋ ਏਰੀਆ 'ਚੋਂ ਕੀਤੀ ਗਈ ਹੈ?
ਜੋ ਜੀ ਤਿੰਨੇ ਮੁਕੱਦਮੇ ਤੁਹਾਨੂੰ ਜਿਵੇਂ ਦੱਸਿਆ ਕਿ ਇੱਕ ਦੇ ਵਿੱਚ ਪਚਾਸੀ ਗ੍ਰਾਮ, ਇੱਕ ਸੌ ਗ੍ਰਾਮ, ਇੱਕ 'ਚ ਇੱਕ ਸੌ ਦਸ ਗ੍ਰਾਮ, ਸੋ ਕਰੀਬ ਤਿੰਨ ਸੌ ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ, ਜੋ ਕਿ ਇਹ ਤਿੰਨੇ ਅਲੱਗ-ਅਲੱਗ ਮੁਕੱਦਮੇ ਨੇ ਤੇ ਅਲੱਗ-ਅਲੱਗ ਲੋਕਾਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ ਰਿਕਵਰੀ ਕੀਤੀ ਗਈ ਹੈ। ਜੋ ਕਿ ਇਹ ਖਾਸ ਤੌਰ ਤੇ ਜੋ ਇਹਨਾਂ ਦਾ ਜੋ ਕੰਮ ਕਾ ਕਾਰੋਬਾਰ ਸੀਗਾ, ਜਿੱਥੇ ਉਹ ਨਸ਼ਾ ਵੇਚਣ ਕਰਦੇ ਸਨ, ਉਹ ਖਾਸ ਤੌਰ ਤੇ ਰਣਜੀਤ avenue, Majitha road, bypass area, ਇੱਥੇ ਜ਼ਿਆਦਾ ਕਾਰੋਬਾਰ ਕਰਦੇ ਸਨ। ਸੋ ਇਹਨਾਂ ਨੂੰ ਇਹਨਾਂ ਤੋਂ ਰਿਕਵਰੀ ਕਰਕੇ ਅੱਗੇ ਇਹਨਾਂ ਦੇ ਬੈਕਵਰਡ ਲਿੰਕੇਜਸ ਚੈੱਕ ਕੀਤੇ ਜਾ ਰਹੇ ਨੇ ਜੀ।
ਵਾਟਰ ਪਾਰਕ ਇਹਨਾਂ ਕੋਲ ਕੰਸਾਈਨਮੈਂਟ?
ਜੋ ਹਜੇ ਤੱਕ ਜੀ ਕਿਉਂਕਿ ਮੈਂ ਅਜੇ ਨਾਮ ਰਿਵੀਲ ਨਹੀਂ ਕਰ ਸਕਦਾ ਜਿੱਥੋਂ ਇਹ ਲੈ ਕੇ ਆਉਂਦੇ ਨੇ। ਜਦੋਂ ਉਹ ਕਾਬੂ ਹੋਣਗੇ, ਉਸ ਤੋਂ ਬਾਅਦ ਸਾਨੂੰ ਹੋਰ ਕਲੀਅਰ ਹੋ ਸਕਦਾ ਕਿ ਇਹ ਬਾਰਡਰ ਪਾਰ ਤੋਂ ਜਾਂ ਕਿਸ ਜਗ੍ਹਾ ਤੋਂ ਇਹ ਨਸ਼ਾ ਸਪਲਾਈ ਕਰਦੇ ਸਨ।
ਆਪ ਵੀ ਨਸ਼ਾ ਕਰਦੇ ਨੇ ਜਾਂ ਤਸਕਰੀ ਕਰਦੇ?
ਖੁਦ ਵੀ ਨਸ਼ੇ ਦੇ ਆਦੀ ਨੇ ਜੀ ਇਹ।
ਸਰ, ਕਿੰਨੀ ਕੁ ਉਮਰ ਹੈਗੀ ਇਹਨਾਂ ਦੀ?
ਇਹ ਸਾਰੇ ਜੀ ਅਹ, ਇਹਨਾਂ ਦੀ ਉਮਰ ਜੀ ਅਹ, ਪੱਚੀ ਤੋਂ ਤੀਹ ਸਾਲ ਦੇ ਵਿਚਾਲੇ ਵਿਚਾਲੇ ਨੇ ਜੀ, ਇਹਨਾਂ ਦੀ ਜੋ ਉਮਰ ਸਾਰੀ ਕਰੀਬ ਹੈ।
ਇਹਨਾਂ ਤੇ ਹੁਣ ਤੱਕ ਕੋਈ ਮੁਕੱਦਮੇ ਦਰਜ ਕੀਤੇ ਮਾਮਲੇ?
ਜੋ ਹਜੇ ਤੱਕ ਇਹਨਾਂ ਦਾ ਰਿਕਾਰਡ ਹੈ ਜੀ, ਮਜੀਠਾ ਰੋਡ ਤੋਂ ਚੈੱਕ ਕਰਵਾਇਆ ਜਾ ਰਿਹਾ। ਹਜੇ ਤੱਕ ਇਹਨਾਂ ਵੱਲੋਂ ਤਾਂ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ, ਬਟ ਇਹਨਾਂ ਦਾ ਡੂੰਘਾਈ ਦੇ ਨਾਲ ਇਹਨਾਂ ਦੀ ਤਫਤੀਸ਼, ਜੋ ਰਿਹਾਇਸ਼ੀ ਥਾਣਾ ਵਾ ਉਹ ਇਹਨਾਂ ਦਾ ਸਾਰਿਆਂ ਦਾ ਮਜੀਠਾ ਰੋਡ ਆ, ਉਸ ਤੋਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਜਾਊਗਾ। ਰਿਕਾਰਡ ਚੈੱਕ ਕਰਨ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਹਾਂ ਕਿ ਇਹਨਾਂ ਦੇ ਖਿਲਾਫ ਹੋਰ ਵੀ ਪਹਿਲਾਂ ਕੋਈ ਮੁਕੱਦਮੇ ਦਰਜ ਹਨ ਜਾਂ ਨਹੀਂ।
ਪੜ੍ਹੇ ਲਿਖੇ ਨੇ ਸਰ?
ਅਹ ਸਾਰੇ ਕੋਈ ਦਸ ਦਸਵੀਂ ਬਾਰ੍ਹਵੀਂ ਤੱਕ ਪੜ੍ਹੇ ਲਿਖੇ ਨੇ ਜੀ, ਕੋਈ ਖਾਸ ਜ਼ਿਆਦਾ ਐਜੂਕੇਟਡ ਨਹੀਂ।
ਨਸ਼ਾ ਹੀ ਕਿਉਂ ਤਸਕਰੀ ਕਰਦੇ? ਕੋਈ ਹੋਰ ਕੰਮ ਹੀ ਕਰ ਸਕਦੇ?
ਜੋ ਇਹਨਾਂ ਦੀ ਹਜੇ ਤੱਕ ਪੁੱਛਗਿੱਛ ਦੇ ਵਿੱਚ ਹੈ ਕਿ ਨਸ਼ੇ ਦੇ ਵਿੱਚ ਇਹਨਾਂ ਨੂੰ ਲੱਗਦਾ ਕਿ ਬਹੁਤ ਜ਼ਿਆਦਾ ਮਾਰਜਨ ਆਫ ਪ੍ਰੋਫਿਟ ਹੈ ਤੇ ਅਹ, ਇਹ ਖੁਦ ਨਸ਼ੇ ਦੇ ਆਦੀ ਨੇ ਤੇ ਇਸ ਕਾਰਨ ਇਹ ਇਹਦੇ ਕੰਮ ਦੇ ਵਿੱਚ ਪੈ ਗਏ
ਤੇ ਕਿੱਥੋਂ ਗਾਹਕ ਕਿੱਥੋਂ ਲੱਭਦੇ ਸੀ ਸਰ?
ਜੀ।
ਕਸ਼ ਕਿਹਨੂੰ ਦਿੰਦੇ ਸੀਗੇ?
ਇਹ ਜੀ ਅੱਗੇ ਜੋ ਅਲੱਗ-ਅਲੱਗ ਤੁਹਾਨੂੰ ਦੱਸਿਆ ਕਿ ਖਾਸ ਤੌਰ ਤੇ ਮਜੀਠਾ ਰੋਡ, ਅਹ, ਜੋ ਫੈਜ਼ਪੁਰਾ ਏਰੀਆ ਹੋ ਗਿਆ, ਕਰਮਪੁਰਾ ਹੋ ਗਿਆ, ਲਾਲ ਕੁਆਟਰਸ ਹੋ ਗਿਆ, ਸੋ ਇਸ ਏਰੀਆ ਦੇ ਵਿੱਚ ਖਾਸ ਤੌਰ ਤੇ ਨਸ਼ੇ ਦੀ ਸਪਲਾਈ ਕਰਦੇ ਸਨ ਤੇ ਜੋ ਇਸ ਏਰੀਆ ਦੇ ਚੰਗੇ ਲੋਕ ਨੇ, ਜੋ ਨਸ਼ੇ ਦੇ ਖਿਲਾਫ ਨੇ, ਉਹਨਾਂ ਵੱਲੋਂ ਵੀ ਸਾਨੂੰ ਇਹਨਾਂ ਦੇ ਖਿਲਾਫ ਕਾਫੀ ਸ਼ਿਕਾਇਤਾਂ ਮੌਸੂਲ ਹੋਈਆਂ ਸਨ।
ਜੀ।
ਇਸ ਕਰਕੇ ਸਾਡੀ ਰਡਾਰ ਤੇ ਸਨ ਤੇ ਸਾਡੇ ਵੱਲੋਂ ਆਪਰੇਸ਼ਨ ਕਾਫੀ ਟਾਈਮ ਤੋਂ ਚੱਲ ਰਿਹਾ ਸੀ ਤੇ ਹੁਣ ਇਹ ਹੱਥ ਵਿੱਚ ਆਏ ਹਨ ਤੇ ਇਹਨਾਂ ਕੋਲੋਂ ਸਾਰੇ ਕੋਲੋਂ ਰਿਕਵਰੀ ਕਰਕੇ ਇਹਨਾਂ ਨੂੰ ਜੇਲ੍ਹ ਵਿੱਚ ਭੇਜ ਰਹੇ ਹਾਂ।
ਸਰ, ਜਿਨ੍ਹਾਂ ਤੋਂ ਇਹ ਖਰੀਦਦੇ ਆ, ਉਹ ਕੋਈ ਹਲੇ ਤੱਕ ਪਕੜ ਚ ਆਇਆ ਕਿ?
ਹਜੇ ਤੱਕ ਨਹੀਂ ਜੀ, ਬਟ ਉਹਨਾਂ ਨੂੰ ਮੁਕੱਦਮਿਆਂ ਦੇ ਵਿੱਚ ਨੋਮੀਨੇਟ ਕਰਤਾ ਜੀ। ਬਹੁਤ ਜਲਦੀ ਉਹਨਾਂ ਦੀ ਵੀ ਸਾਡੀਆਂ ਟੀਮਸ ਲੱਗੀਆਂ ਹੋਈਆਂ, ਉਹਨਾਂ ਨੂੰ ਬਹੁਤ ਜਲਦੀ ਕਾਬੂ ਕਰਕੇ ਉਹਨਾਂ ਕੋਲੋਂ ਵੀ ਰਿਕਵਰੀ ਕੀਤੀ ਜਾਊਗੀ ਜੀ।
ਸਰ, ਹੁਣ ਤੱਕ?
ਇਹ ਸਰ ਇੰਡੀਵਿਜੂਅਲ ਹੈ ਜਾਂ ਟੀਮ ਵਰਕ ਕਰਦੇ ਸਰ?
ਇਹ ਅਲੱਗ-ਅਲੱਗ ਨੇ ਜੀ ਤਿੰਨੇ ਜਾਣੇ ਜੀ।
ਵੱਖੋ ਵੱਖ।
Subscribe to One India channel and never miss an update.